ਚੱਲ ਵੀ ਜੱਗਿਆ, ਖੁੱਲ ਗਈ, ਖੁੱਲ ਗਿਆ, ਖੁੱਲ ਗਿਆ।
ਭਾਈ ਕੋਈ ਹਿੱਸੇ ਨਹੀਂ ਮੋਹਦੇ ਸਾਲੇ, ਮਤਬਲੀ ਬੰਦੇ ਆ ਸਾਰੇ, ਸਿਰੇ ਨੇ ਠੱਗ ਬੰਦੇ ਆ।
ਉਹ ਤੈਨੂੰ ਬਰਫ਼ ਦਾ ਹੀਲਾ ਕਰਕੇ ਦਊਂਗੇ, ਮਿੱਠਾ ਸਭ ਕੁ ਕਰਕੇ।
ਨਾ ਮੈਂ ਕਿਹਾ ਭੈਣ ਚੋ ਇੱਥੇ ਛਬੀਲ ਲਾਉਣੀ ਆ, ਫਿਰ ਹੀਲਾ ਕਰਕੇ ਦਊਂਗੇ।
ਜਗ੍ਹਾ ਠੰਡਾ ਰਸ ਮਿਲਦਾ ਹੈ।
ਹੈ ਮੈਂ ਦੱਸੋ ਛਬੀਲ ਲਾਉਣੀ ਆ
ਗੰਨਾ ਲਿਆ ਦੇਣਾ, ਬਰਫ ਲਿਆ ਦੇਣੀ, ਕੱਢਣਾ ਇਹਨੇ।
ਠੀਕ ਆ।
ਨਾ ਗਾਹਾਂ ਮੈਂ ਝੋਟਾ ਵੀ ਹਾਂ ਪਹਾੜ ਨੂੰ ਮੈਂ ਜੁੜੂੰਗਾ।
ਝੋਟੇ ਤੇ ਘੱਟ ਕਿੱਧਰ ਨੂੰ ਆ?
ਹਾਂ ਦੇਖ ਤਾਂ।
ਲਓ ਜੀ ਬਾਈ, ਜੱਗਾ ਕਹਿੰਦਾ ਮੈਂ ਵੀ ਚਲਾ ਕੇ ਦੇਖਣੀ ਤੂੜੇ ਵਾਲੀ। ਮਾਸੜ ਜੱਗਾ ਕਹਿੰਦਾ ਉਹਨੇ ਕਿਹੜਾ ਕੌਣ ਲਾ ਗਿਆ, ਮਾਸੜ ਕਿਹੜਾ ਲਾ ਗਿਆ। ਉਹ ਕੋਕ ਮਿਲ ਗਿਆ। ਜੱਗਾ ਡਰ ਗਿਆ, ਕਹਿੰਦਾ ਉਰੇ ਕਿਹੜਾ ਕੌਣ ਲਾ ਗਿਆ। ਜੱਗੇ ਆਇਓ ਰੱਖੀ ਲੰਬੇ, ਓ ਆਏ ਬੱਟਾ ਪਾਈਆਂ ਵੀ ਆਇਓ ਰੱਖੀ ਲੰਬੇ। ਓ ਬਾਈ ਜਸ਼ਨ ਨੇ ਠੰਡਾ ਰੇਤ। ਜਸ਼ਨ ਕਿੰਨੇ ਘੰਟੇ ਟਰਾਲੀ ਬਣਦੀ? ਅੱਧੇ ਘੰਟੇ 'ਚ, ਵੀਹ ਪੱਚੀ ਮਿੰਟ 'ਚ। ਕਹਿੰਦਾ ਮੁੰਡਾ, ਕਹਿੰਦਾ ਬਾਈ ਵੀਹ ਪੱਚੀ ਮਿੰਟ ਮਾ ਬਣੀ ਜਾਂਦੀ। ਉਦਾਂ ਬਾਈ ਤੂੜੀ ਵਾਲੀ ਦਾ ਕੰਮ ਹੈ ਔਖਾ, ਕਰਦਾ ਬਹੁਤ ਇਹਦੇ ਵਿੱਚ। ਬਾਕੀ ਬਾਈ ਵਿੱਚ ਵਿੱਚ ਚੂਹਿਆਂ ਦੇ ਖੱਡਾਂ ਵੀ ਹੁੰਦੀਆਂ ਮਾੜੀਆਂ ਮੋਟੀਆਂ, ਮਸਕੇਰਾ ਵਗੈਰਾ ਉਹ ਵੀ ਦੇਖ ਕੇ ਚਲਾਉਣੀ ਪੈਂਦੀ ਹੈ। ਬਾਕੀ ਇੱਕ ਖਾਸੀਅਤ ਹੈਗੀ ਬਾਈ ਜੌਂਡੀਅਰ ਟਰੈਕਟਰਾਂ ਦੀ, ਜਮਾਂ ਹੀ ਆਵਾਜ਼ ਨਹੀਂ ਹੈਗੀ, ਦੇਖ ਲਓ ਸਾਇਲੈਂਟ ਚੱਲਦੇ ਜਮਾਂ ਹੀ। ਲਓ ਜੀ ਅੱਜ ਦੇ ਟਾਈਮ 'ਚ ਜਸ਼ਨ ਡਰਾਈਵਰ ਆ, ਜੱਗੇ ਨੂੰ ਕਹਿੰਦਾ ਤੈਨੂੰ ਚਲਾਉਣੀ ਆਉਂਦੀ ਆ, ਵਾ ਤਾਂ ਮਿੱਟੀ ਫਸਾਤੀ।
ਆ ਦੇਖ ਯਾਰ ਅਮਨੇ, ਆ ਦੇਖ ਆ ਕਿਆ ਹੈ, ਇਹਦੇ ਕਰਕੇ ਮਾਲ ਨਹੀਂ ਅੰਦਰ ਜਾਂਦਾ ਹੈਗਾ, ਤਾਂ ਇਹ ਛੱਡ ਦਈਏ ਮਸ਼ੀਨ,
ਹਾਂ ਇਹ ਕੱਢਣੀ ਪੈਣੀ ਹੈ। ਹੂੰ ਇਹ ਜੱਗੇ ਜੱਗਾ ਕੱਢ ਦੂਗਾ
ਹੋਰ ਕੋਈ ਚੱਕਰ ਨਹੀਂ ਹੈਗਾ। ਆਹ ਦੇਖੋ, ਇਹ ਥੱਲੇ ਤੱਕ ਆ ਮਿੱਟੀ, ਆ ਦੇ ਮਿੱਟੀ ਕਿਵੇਂ ਆ।
ਜੱਗੇ ਨੂੰ ਜੇ ਇਹ ਨਿਕਲੂਗੀ ਕਿਵੇਂ ਹੁਣ?
ਮਿੱਟੀ ਮੀਂਹ ਦੇ ਪਹਿਲਾਂ ਵੀ ਪਈ ਆ।
ਜੱਗੇ ਪੁਰਾਣੀ ਆ।
ਆ ਲੈ ਆ ਲੈ, ਮੀਂਹ ਤੋਂ ਪਹਿਲਾਂ ਦੀ ਮਿੱਟੀ ਪਈ।
ਮਿੱਟੀ ਨੇ ਅੰਦਰ ਨਹੀਂ ਜਾਣ ਦੇਣਾ ਹੈਗਾ ਮਾਲ। ਥੱਲੇ ਨੇ ਧਰਤੀ ਨਰਮ ਆ, ਜੜ ਆਉਂਦੀ ਆ।
ਹੂੰ ਲਓ ਜੀ ਬਾਈ ਰਾਤ ਦਾ ਮੀਂਹ ਪਿਆ ਪਿਆ, ਪਰ ਲਾਣ ਰੱਬ ਨੇ ਸੁਕਾਤਾ, ਮਸ਼ੀਨ ਦੂਏ ਦਿਨ ਚੱਲ ਪਈ।
ਹਨਾ ਬਈ ਜੱਗਾ, ਧਰਤੀ ਗਿੱਲੀ ਆ ਥੋੜੀ ਜਿਹੀ, ਨਰਮ ਹਾਂ, ਤਾਂ ਹੀ ਜੜ ਆਉਂਦੀ ਆ।
ਗਿੱਲੀ ਆ। ਲਓ ਜੀ ਬਾਈ ਡੈਰੀ ਪਿੱਛੇ ਮਸ਼ੀਨ ਆਈ ਹੈ।
ਜਿਹੜਾ ਪੁਲ ਲਾਇਆ ਵਾ ਆਪਣੇ ਇਹਨਾਂ ਨੇ ਦੂਆ ਬਾਗੇ ਬਾਰਡਰ ਵਾਲਾ,
ਅਸੀਂ ਸੋਚ ਰਹੇ ਤੇ ਮੁੜੂਗੀ ਨਹੀਂ, ਡਰਾਈਵਰ ਕਹਿੰਦਾ ਮੁੜ ਜਾਣੀ। ਜੇ ਮੁੜ ਜਾਣੀ ਹਾਂ।
ਮੁੜ ਜਾਣੇ।
ਬਾਕੀ ਬਾਈ ਮਸ਼ੀਨ ਵਾਲਿਆਂ ਨੂੰ ਤਜਰਬਾ ਆਈ ਜਾਂਦਾ ਹੈ। ਇਹ ਮੁੜ ਗਈ।
ਚੱਲ ਮੁੜ ਚੱਲ ਇੱਧਰ ਜਾਊਂਗਾ, ਚੱਕਿਆ ਵਾ ਸੀ ਅੱਜ ਕਾਲੇ ਰੰਗ ਵਾਲਾ। ਇਹ ਤਾਂ ਇਹ ਧੱਕੇ ਚੜ ਗਿਆ ਸਾਡੇ, ਦਬਦਾ ਇਹਨੂੰ ਟਰਬੋ ਲਵਾ ਕੇ ਲਿਆਉਣੀ ਜੱਗੇ ਬੌਸ ਕੋਲ ਤੇ।
ਦਬਦਾ ਜਸ਼ਨ ਆ ਯਾਰ, ਜਸ਼ਨ ਆ ਹੀ
ਜਸ਼ਨ ਅਸੀਂ ਇੱਧਰ ਤੇ ਆ ਰਹੇ ਆ।
ਅਰਜਨ ਲੈਣਾ।
ਵਾਹ, ਚੱਲਦੀ ਤੇ ਗੇਅਰ ਪਾਤਾ, ਵਾਹ ਜੀ ਵਾਹ।
ਹਾਂ ਕਰਦਾ ਟਾਈਮ।
ਡਰਾਈਵਰ ਕਹਿੰਦਾ ਐ ਤਾਂ ਕਰਦਾ ਬਾਈ, ਸਾਰੇ ਪਾਸੇ ਤੂੜੀ ਓ ਤੂੜੀ ਹੋਈ ਪਈ ਆ। ਇੱਕ ਉੱਧਰ ਚੱਲਦੀ ਆ ਬੱਖੀ ਪਾੜ ਮਸ਼ੀਨ।
ਲਓ ਜੀ ਬਾਈ, ਖੱਤੀ ਦੇ ਖੁੰਝੇ ਬਹੁਤ ਆ, ਬਾਈ ਨੂੰ ਕਿ ਹੁਣੀ ਦੇਖ ਕੇ ਬਣਾ ਲਈ ਜਗੇ। ਮਸ਼ੀਨਾਂ ਚੱਲਦੀਆਂ ਬਾਈ ਜੋਰਾਂ ਤੇ, ਸਾਹਮਣੇ ਅੱਠ ਸੌ ਪਚਵੰਜਾ ਵਾਲੀ ਚੱਲਦੀ ਜੀ।
ਪਿਛਲੀ ਵਾਰ ਆਪਣਾ ਕੰਮ ਖਰਾਬ ਹੋ ਗਿਆ ਤਾਂ ਮੀਂਹ ਚ ਡੁੱਬ ਗਈ ਤੇ ਤੂੜੀ।
ਪਿਛਲੀ ਸਾਲ ਜਗੇ ਕੀ ਚ ਮੀਂਹ ਚ ਐਤਕੀ ਦੇਤਾ ਲਾਣਾ ਆ ਵੀ ਗੇਰ ਦੇ ਵਿੱਚੇ।
ਹੋਰ ਜਦ ਤੂੜੀ ਬਣਾਉਂਦੇ ਨੇ ਜਦ ਮੇਰੇ ਮਾਸ ਲੱਗਣਾ ਦਾ ਪਰ ਲੱਤ ਪਰ ਲਿਆ ਨਾ, ਬਾਅਦ ਚ ਲੱਗਿਆ ਦਾ।
ਹਾਂ ਹਾਂ, ਜਦ ਬਾਈ ਜਦ ਤੂੜੀ ਬਣਾਏ ਜਾਂ ਜੱਗਾ ਫੱਟੜ ਦਾ ਮਹਿਰ ਪ੍ਰਧਾਨ ਨੇ ਬਹੁਤ ਤੂੜੀ ਹੋਈ ਜੱਗੇ
ਪ੍ਰਧਾਨ ਕਹਿੰਦਾ ਆਪਣੇ ਪਿੱਛੇ ਟਰਾਲੀਆਂ ਲਾ ਦੇ, ਇਹਨੂੰ ਪੁੱਠੀ ਆਉਂਦੀ, ਚੱਲ ਕੇ ਨਹੀਂ ਆਉਂਦੀ, ਪਤਾ ਹੀ ਤਾਂ ਲੱਗਦਾ।
ਕਹਿੰਦੇ ਆਓ ਆ ਅਰਜਨ ਪਿੱਛੇ ਕਹਿੰਦਾ ਜੇ ਬੂੰਦੀ ਵੀ ਪੈ ਕੇ ਖਿੱਚ ਲਿਆਉਣੀ ਜ਼ੋਰ ਜੱਗੇ ਆ ਵੀ ਗੇਰ ਤੇ ਜਾ ਕੇ ਬੱਲਾ ਜੀਆਂ
ਹਾਂ, ਆ ਲੈਣ ਦੇ।
ਤੂੜੀ ਉਹ ਬਣੂਗੀ। ਚੱਲ ਅੱਜ ਨਿਬੜ ਗਿਆ ਬਾਈ ਤੂੜੀ ਦਾ ਪਿੰਡ ਵਾਲੀ ਦਾ, ਹੁਣ ਰਹਿ ਗਿਆ ਮੰਡ 'ਚ ਜੱਗੇ ਦੇ, ਉਹ ਵੀ ਦੋ ਕੁ ਦਿਨ ਦੀ ਗੇਮ ਹੈ, ਇੱਕ ਦਿਨ 'ਚ ਥੋੜੋ ਬਣ ਜੂਗੀ।
ਅੱਜ ਚੱਲੇ ਉੱਤੇ ਨੂੰ। ਲੈ ਤਿੰਨ ਵਜੇ ਨੂੰ ਕਹਿੰਦਾ ਜਸ਼ਨ, ਕਹਿੰਦਾ ਬਣਾ ਕੇ ਹੋਰ ਪਾਸੇ ਜਾਣਾ ਸੀ।
ਹਾਂ ਵਾਹ ਜੀ ਵਾਹ, ਜਸ਼ਨ ਹੀ ਅਰਜਨ ਲੈਣ ਗਏ ਪਏ ਬਾਈ, ਕਦੀ ਰੀਲ ਵੀ ਬਣਾਉਣੀ ਉਹਨੇ, ਪਤਾ ਨਹੀਂ ਕਿੱਥੇ ਰਹਿ ਗਏ ਆ।
ਉਹ ਆ ਗਏ।
ਆ ਗਏ। ਵੈਸੇ ਲੋੜ ਵੀ ਹੈਗੀ ਤੀ ਜੱਗੇ ਆਉਣ ਦੀ ਟਰੈਕਟਰ ਦੀ, ਟਰਾਲੀ ਪਾ ਕੇ ਲੈ ਕੇ ਜਾਣੀ ਆ।
ਹੂੰ, ਆ ਟਰਾਲੀ ਲੈ ਕੇ ਜਾਣੀ ਆ।
ਹੈ ਬਾਈ ਕੰਮ ਔਖਾ ਹੈ ਮਸ਼ੀਨ ਦਾ, ਤੂੜੀ ਵਾਲੀ ਦਾ ਥੋੜਾ ਜਿਹਾ ਕਰਦਾ ਜ਼ਿਆਦਾ ਏ। ਜਿਹੜਾ ਪਿੱਛੇ ਆ ਗਿਆ ਇੱਕ ਵਾਰ ਟਰਾਲੀ ਦੇ।
ਏਸੀ ਕੈਬਨ ਚ ਆ ਗਿਆ।
ਏਸੀ ਕੈਬਨ, ਹਾਂ ਏਸੀ ਕੈਬਨ ਵੀ ਹੈਗਾ ਆਪਣੇ ਉਹਨਾਂ ਕੋਲ, ਜਿਹੜੇ ਕਿੱਥੇ ਦੇ ਮੁੰਡੇ ਉਹ?
ਇਹ ਨਹੀਂ ਟਰੈਕਟਰ ਵਾਲਿਆਂ ਨੂੰ ਪਰਵਾਹ। ਹੂੰ, ਨਿਊ ਹਾਲੈਂਡ ਵਾਲੇ ਜਿੱਥੇ ਆਪਣਾ ਮਹਿੰਦਰਾ ਲੈ ਗਏ ਜਿਹੜੇ।
ਹਾਂ ਛੱਤੀ ਦੀ ਵਾਲੇ। ਹਾਂ ਹਾਂ ਉਹ ਸੱਤ ਸੌ ਪਝੱਤਰ ਲੈ ਕੇ ਤੇ ਉਹਨਾਂ ਕੋਲ। ਲਓ ਜੀ ਬਾਈ ਪਹੁੰਚ ਗਿਆ ਉਜਣ ਅਰਜਨ ਵੈਲੀ ਲੈ ਕੇ ਜਸ਼ਨ। ਗਾਣੇ ਦਾ ਬੜਾ ਯਕੀਨ ਹੈ, ਗਾਣੇ ਲਾ ਕੇ ਆਉਂਦਾ। ਓਹ ਹੌਲੀ ਹੌਲੀ ਬਾਈ ਹੌਲੀ। ਹਾਂ ਔਰ ਜਸ਼ਨ ਨਜ਼ਾਰਾ ਆਉਂਦਾ ਚਲਾ ਕੇ, ਪੂਰਾ ਨਜ਼ਾਰਾ ਹੁੰਦਾ ਬਾਈ ਚਲਾ ਕੇ, ਇਹਨੂੰ ਕਹਿੰਦਾ ਵੈਲੀ ਨੂੰ।
ਮਾਰਦਾ ਵੀਡੀਓ
ਬਾਕੀ ਚੱਲਦਾ ਬਾਈ ਜੋਰਾਂ ਦੇ ਕੰਮ, ਮਸ਼ੀਨਾਂ ਮਸ਼ੂਨਾਂ ਰੀਪਰ ਉੱਪਰ ਸਾਰੇ ਪੂਰੇ ਜੋਰਾਂ ਦੇ ਚੱਲਦੇ ਆ। ਪਿੰਡ ਵਾਲੀ ਮੋਟਰ ਪਾ ਬਾਈ, ਸਾਹਮਣੇ ਅੱਠ ਸੌ ਪਚਵੰਜਾ ਵੀ ਚੱਲਦਾ ਹੈ। ਲਓ ਜੀ ਬਾਈ ਲਾਣ ਨਜ਼ਾਰਾ ਥੋੜਾ ਜਿਹਾ ਨਰਮ ਹੈ, ਬੂਟਿਆਂ ਕਰਕੇ ਸ਼ੌਰੇ ਕਰਕੇ ਥੋੜੀ ਜਿਹੀ ਫਿਰ ਮਸ਼ੀਨ ਚੋਕ ਹੋ ਗਈ ਹੁਣ।
ਆ ਜਾ, ਇੱਥੇ ਰੋਕਣਾ, ਇੱਥੇ ਰੋਕਣਾ, ਹਲੇ ਉਧਰ ਜਾ।
ਜਸ਼ਨ ਬਲੇਟ ਏ ਬਲੇਟ, ਬੱਲਾ ਬੱਲਾ, ਦਰਜਨ ਬਲੇਟਾਂ ਦੀ ਲਾਈ ਵੀ ਦੇਖੋ ਬੱਲਾ।
ਅੱਡਾ ਦੰਦੇ
ਚੱਲ ਵੀ ਜੱਗਿਆ, ਖੁੱਲ ਗਈ, ਖੁੱਲ ਗਿਆ ਖੁੱਲ ਗਿਆ, ਓਕੇ ਐ ਨਾ ਬਾਈ। ਜਾਂ ਗੂਲਾ ਲੱਗ ਜਾਣਾ ਨਾ ਇਕੱਠਾ ਫੇਰ ਚੋਕ ਹੋ ਜਾਂਦੀ ਐ।
ਲਓ ਜੀ ਬਾਈ, ਭਰ ਗਈ ਟਰਾਲੀ। ਇਹ ਡੈਰੀ ਦੇ ਪਿੱਛੇ ਖੇਤ ਪੈ ਜਾਂਦਾ ਬਾਈ, ਉਹਦੀ ਤੇ ਸ਼ੁਰੂਆਤ ਆ ਸਾਰੇ ਖੇਤਾਂ ਦੀ। ਖਲਾਤੀ ਜੱਗੇ ਨੇ ਟਰਾਲੀ। ਉੱਥੇ ਪਾਰੇ ਕੁਛ ਜੇ ਕੇ ਗਿਰਨੇ ਤੇ ਹੋ ਡੱਕੇ ਜੇ ਪਾਰੇ ਚਾਰ ਕ। ਜਸ਼ਨ ਗੱਲਾਂ ਹੀ ਮਾਰੀ ਜਾਂਦਾ ਕਿ ਲਿਆ ਭਾਈ ਹੁਣ।
ਕਹਿੰਦੇ ਬੰਦੇ ਗਰੀਬ ਆ, ਟਾਕੀ ਨਹੀਂ ਲਵਾ ਸਕਦੇ ਇੱਕ।
ਕਿਹੜੀ ਟਾਕੀ?
ਉੱਥੇ ਟਾਕੀ ਲੱਗਦੀ।
ਉਹ ਟਾਕੀ ਕਿੱਥੇ ਰਹਿੰਦੀ ਅੱਗੇ? ਹਾਂ ਹਾਂ,
ਉਹ ਸ਼ੌਕ ਵਾਲਾ ਬੰਦਾ ਲਾ ਸਕਦੇ, ਇਹਨਾਂ ਨੂੰ ਸ਼ੌਕ ਹੀ ਨਹੀਂ ਹੈਗਾ।
ਸ਼ੌਕ ਨਹੀਂ ਹੈਗਾ।
ਸ਼ੌਕ ਨਹੀਂ ਲਾ,
ਜੱਗੇ ਚੱਲ ਪਿਆ ਤੂੜੀ ਦਾ ਕੰਮ ਅੱਠੋ ਅੱਠ।
ਟਾਈਮ ਪਾਸ ਕਰਦੇ, ਚੱਲਦਾ ਹੀ ਬਾਬੇ ਦੀ ਕਿਰਪਾ ਨਾਲ ਪੂਰਾ।
ਦੂਏ ਬਾਈ ਵਾਲੇ
ਬਈ ਇਹ ਕਿਹੜੇ ਬਈ?
ਜਿਹੜੀ ਹਣ ਅੰਬੇ ਵਾਲੇ ਆ।
ਉਹ ਹੜੰਬਾ ਚੱਲੂਗਾ ਅੱਜ, ਅੱਜ ਨਹੀਂ ਹੜੰਬੇ ਨੂੰ।
ਹਾਂ ਹਾਂ, ਕੰਮੇ ਘੱਟ ਯਾਰ ਮੇਰਾ।
ਉਹ ਉੱਥੇ ਹੀ ਖੋਲਤੀ ਉਹਨਾਂ ਨੇ।
ਉਹ ਸਿੱਲ ਗਏ ਉਹ ਅੰਕਲ, ਉਹ ਉੱਥੇ ਹੀ ਖੋਲਤੀ ਟਰਾਲੀ ਦੇ ਲੈ।
ਉਹ ਤੂੰ ਆ ਬੀੜੀ ਵਾਲਾ
ਲਓ ਜੀ ਬਾਈ, ਮਸ਼ੀਨ 'ਚ ਪੈ ਗਈ ਕੋਈ ਦਿੱਕਤ, ਤਾਂ ਕਰਕੇ ਹੁਣ ਘਰ ਨੂੰ ਜਾਣਾ ਪੈ ਗਿਆ। ਅੱਧਾ ਖੇਤ ਬਣ ਗਿਆ, ਅੱਧਾ ਰਹਿ ਗਿਆ। ਬਾਈ ਸਾਡੇ ਬਾਈ ਇੱਕ ਬੰਦੇ ਦੀ ਘਾਟ ਰਹਿ ਗਈ ਤੀ, ਬੰਦਾ ਸਾਡਾ ਘਰ ਨੂੰ ਚਲੇ ਗਿਆ, ਤਾਂ ਕਰਕੇ ਹੁਣ ਇੱਕ ਪਹਿਲਾਂ ਮੋਟਰਸਾਈਕਲਾਂ ਦਾ ਗੇੜਾ ਲੱਗੂਗਾ, ਉਹ ਤੇ ਬਾਰਵਾਂ ਟਰੈਕਟਰ ਜਾਉਂਗੇ ਦੋਹੇ। ਇੱਕ ਇੱਧਰ ਖੜਾ ਏ ਤੇ ਇੱਕ ਆ ਖੜਾ ਏ, ਦੂਆ ਚੱਲਿਆ। ਉਹਦੇ ਬਾਈ ਥੋੜ੍ਹੇ ਜਿਹੇ ਕੁੱਤੇ ਟੁੱਟ ਗਏ ਤੇ ਜਿਹੜੇ ਜਾਂ ਘੁੰਮਦੇ ਉਹਦੇ ਉੱਪਰ ਫਰਜੇ ਲੱਗੇ ਹੁੰਦੇ ਆ, ਫਿਰ ਉਹ ਨਵੇਂ ਲਿਆਉਣੇ ਪੈਣੇ ਆ। ਰੋਪੜ ਮਿਲੇ ਨਹੀਂ, ਮੁੰਡੇ ਚਮਕੌਰ ਨੂੰ ਗਏ ਲੈਣ। ਲਓ ਜੀ ਬਾਈ, ਕਣਕ ਵਢਾਈ ਚ ਭੂਰੀ ਲੱਗਿਆ ਵਾ ਕੰਮ ਕਰਨ। ਭੂਰੀ ਨੂੰ ਅਸੀਂ ਕਹਿਣ ਆਏ ਤੇ ਬਾਈ ਜੇ ਰਸ ਪੀਣਾ ਤਾਂ ਹਿੱਸਾ ਪਾ ਲਾ ਆਪਣਾ।
ਬਾਈ ਕੋਈ ਹਿੱਸੇ ਨਹੀਂ ਮੋਹਦੇ, ਸਾਲੇ ਮਤਬਲੀ ਬੰਦੇ ਆ ਇਹ, ਸਾਰੇ ਸਿਰੇ ਦੇ ਠੱਗ ਬੰਦੇ ਆ।
ਉਹ ਤੈਨੂੰ ਬਰਫ ਦਾ ਹੀਲਾ ਕਰਕੇ ਦਊਂਗੇ, ਮਿੱਠਾ ਸਭ ਕੁ ਕਰਕੇ,
ਨਾ ਮੈਂ ਕਿਹਾ ਭੈਣ ਚੋ ਇੱਥੇ ਛਬੀਲ ਲਾਉਣੀ ਆ, ਫਿਰ ਬਣਾਈ ਲਾ ਕਰਕੇ ਦਊਂਗੇ।
ਜਿਹੜਾ ਠੰਡਾ ਰਸ ਮਿਲਦਾ
ਹੈਂ, ਮੈਂ ਦੱਸੋ ਛਬੀਲ
ਗੰਨਾ ਲਿਆ ਦੇਣਾ,
ਹੈ।
ਲਾਉਣੀ ਆ
ਗੰਨਾ ਲਿਆ ਦੇਣਾ, ਬਰਫ ਲਿਆ ਦੇਣੀ, ਕੱਢਣਾ ਇਹਨੇ।
ਠੀਕ ਆ।
ਹਾਂ,
ਨਾ ਗਾਹਾਂ ਮੈਂ ਝੋਟਾ ਵੀ ਹਾਂ ਪਹਾੜ ਨੂੰ ਮੈਂ ਜੁੜੂੰਗਾ।
ਝੋਟੇ ਤੇ ਘੱਟ ਕਿੱਧਰ ਵਾ?
ਹਾਂ ਦੇਖ ਤਾਂ ਸਹੀ, ਸਾਲਾ ਢਿੱਡ ਖਾ ਖਾ ਢਿੱਡ ਘੜੋਟ ਬਣ ਕੇ ਕੱਢਿਆ ਪਿਆ।
ਪੂਰੀ ਬਾਈ ਡਿਊਟੀ ਵਿਚਾਰੇ ਦੀ ਲੱਗੀ ਵੀ ਐ, ਡਿਊਟੀ ਇਹਦੀ ਲੱਗੀ ਵੀ ਲਾਗ ਲਾਗ ਰੇੜੇ ਕਰਕੇ ਵੀ ਲਾਗ ਜੀ ਪੂਰੀ ਗਿਰੇ ਜਾਂਦੀ ਨਾ, ਖੇਤ ਨਹੀਂ ਮਾਏ।
ਗਿਰੇ ਗਿਰ ਜਾਂਦੀ ਆ ਤਾਂ ਲਾਗ ਰੇੜਾ ਵੜ ਜਾਂਦਾ ਸੌ।
ਬਾਕੀ ਕਣਕ ਬਾਈ ਇਹਦੀ ਐਨ ਕੜਿੱਲ ਪਈ ਐ। ਮੈਂ ਕਹਿੰਦਾ ਤੂੜੀ ਵਾਲੀ ਜਰੇ ਬਣ ਜਾਣੀ ਜੱਗੇ।
ਤੂੜੀ ਵਾਲੀ ਨਾਲੇ ਲਾਉਣੀ ਆ, ਤੂੜੀ ਵਾਲੀਆਂ ਤਾਂ ਬਥੇਰੀਆਂ।
ਹੈਂ, ਨਾਲ ਦੀ ਨਾਲੇ ਕਰਾ ਨਵੇੜੋ ਆਪਣਾ।
ਮੇਰਾ ਤਾਂ ਬੰਦਾ ਕਹਿੰਦਾ ਤੂੰ ਵੜਾ ਕੇ ਬਾਹਰ ਨਿਕਲ, ਤੇਰੇ ਮਗਰੇ ਬਣੂ ਤੂੰ।
ਹਾਂ ਬਸ ਠੀਕ ਐ।
ਦੂਈ ਨਹੀਂ ਮਿਲਦੀ ਹਲੇ
ਦੂਈ ਇਹਨੇ ਮਿਲਦੀ ਨਹੀਂ ਕਿਰਪਾਨ ਇਹਨੇ ਬਾਈ
ਕਮੈਨ ਆਉਂਗੀ ਪੂਰੀ ਆਪਣੇ ਹੁਣ?
ਸਾਲੀ, ਲੈ ਆਉਣੀ ਅਸੀਂ, ਅਸੀਂ ਲੈ ਆਉਣੀ ਹੁਣ।
ਚਾਰ ਨੂੰ ਪੁੱਛ ਲਿਆ ਮੈਂ
ਲੈ ਆਉਣੀ ਕਮੈਨ?
ਤੇ ਹੱਥ ਜਾਂ ਨਹੀਂ ਪੈਂਦਾ ਹਲੇ।
ਯਾਰ ਹੱਥ ਜਾ। ਹੁਣ ਮੈਂ ਤਾਂ ਇੱਥੇ ਰਿਸ਼ਤੇਦਾਰਾਂ ਦੇ ਚੱਲਦਾ ਕੱਦਾ ਮਗਰ ਅਗਲਾ ਵਢਾਉਂਦਾ ਨਹੀਂ ਹੈਗਾ ਮੌਕੇ ਤੋਂ ਕਹਿੰਦਾ ਨਹੀਂ।
ਹਾਂ ਇਹ ਤਾਂ ਹੈ।
ਹੁਣ ਇੱਕ ਤਾਂ ਚੰਗੇ ਜਿਹੇ ਵੀ ਨਹੀਂ ਲੱਗਦੇ ਹੈਗੇ, ਦੋ ਤਿੰਨ ਕਿੱਲੇ ਵਢਾਉਂਦੇ ਕਿ ਨਹੀਂ?
ਹੂੰ ਹੂੰ
ਜੇ ਤਾਂ ਮਿਲੇ ਦਸ ਬਾਰਾਂ ਕਿੱਲੇ ਫਿਰ ਤਾਂ ਮਰਾ ਲੈਂਦਾ।
ਪੂਰੀ ਬਾਈ ਪੂਰੀ ਦੇ ਹੈਗੀ ਸਾਲੇ ਕੋ ਕਮੈਨ। ਪੂਰੀ ਕਹਿੰਦਾ ਵੀ ਉਹ ਹੁਣ ਕਿੱਥੇ ਖਲੀਲਪੁਰ
ਆ ਕਲੀਰ ਪੇ ਵੜਦੇ
ਤੂੰ ਪੈਸੇ ਦੇ, ਆਪਾਂ ਹੀ ਲਿਆਉਂਦੇ ਆ ਥੋੜੇ, ਤੂੰ ਦੇ ਥੋੜੇ, ਮੈਂ ਕਰਦਾ।
ਬਾਈ ਜਾ ਕੇ ਮੈਂ ਤਾਂ ਬੂਟੇ ਲਾ ਕੇ ਆਪਣਾ ਵਿਹਲਾ ਹੋ ਜਾਣਾ।
ਲੈ
ਇਹਨੂੰ ਕਾਹਦੀ ਫਿਕਰ, ਛੜਾ ਬੰਦਾ ਮੈਂ।
ਉਹ ਆ ਗਿਆ ਬਰਫ ਲੈ ਕੇ। ਉਹ ਬਰਫ ਹੈਗੀ ਐ। ਆ ਗਏ ਆ ਗਏ, ਉਹ ਪੂਰੀ ਬਰਫ ਮਿਲ ਗਈ ਓਏ।
ਬਚੇ ਕੱਢਣੇ ਬਾਹਰ।
ਆ ਗਏ ਆ ਗਏ। ਲਓ ਜੀ ਬਾਈ, ਘਲਾੜੀ ਪੱਪੀ ਲਿਆ ਰਸ। ਦੋਹੇ ਬਾਹਾਂ ਦਾ ਜ਼ੋਰ ਜੱਗੇ ਨੇ ਜ਼ਿਆਦਾ ਲਵਾ ਤਾ, ਲੱਕੜੀ ਵਰਗੇ ਗੰਨੇ ਆ। ਡੋਲੀ ਆਪਣੀ ਲੈ ਚੱਲਿਆ ਦੋ ਗਲਾਸ ਘਰ ਨੂੰ, ਲੂੰਦਾ ਵੀ ਆ। ਪੂਰੀ ਨੇ ਦੇਤਾ ਬਾਈ ਪਿੱਛੇ ਵਾਲਾ ਖੋਈ। ਪੂਰੀ ਘਰ ਨੂੰ ਚਲੇ ਗਿਆ ਤਾਂ ਕਹਿੰਦਾ ਮੈਨੂੰ ਕੰਮ ਹੈ।